ਜੈ ਭੀਮ, ਜੈ ਭੀਮ, ਜੈ ਭੀਮ, ਜੈ ਭੀਮ, ਜੈ ਭੀਮ। ਸਫਾਈ ਕਰਮੀ ਯੂਨੀਅਨ ਪੰਜਾਬ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ।
ਸਾਥੀਓ, ਜੈ ਭੀਮ, ਜੈ ਭਾਰਤ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਤੁਹਾਨੂੰ ਪਹਿਲਾਂ ਹੀ ਦੱਸਿਆ ਵੀ ਜਿਹੜਾ ਮੇਨ ਸਟ੍ਰੀਮ ਮੀਡੀਆ, ਉਹ ਆਪਣੇ ਸਮਾਜ ਦੀ ਜਿਹੜਾ ਮੇਨ ਮੰਗਾਂ ਨੇ, ਮੇਨ ਗੱਲਾਂ ਨੇ, ਉਹ ਨਹੀਂ ਦਿਖਾਉਂਦਾ। ਇਸ ਲਈ ਅਸੀਂ YouTube ਤੇ ਤਿੰਨ ਚਾਰ ਚੈਨਲ ਸ਼ੁਰੂ ਕਰੇ ਨੇ ਤੇ ਮੈਂ ਤੁਹਾਨੂੰ ਬੇਨਤੀ ਕਰਦਾ ਕਿ ਉਹਨਾਂ ਚੈਨਲਾਂ ਨੂੰ ਸਬਸਕ੍ਰਾਈਬ ਕਰੋ, ਉਹ 'ਤੇ ਵੱਧ ਤੋਂ ਵੱਧ ਵੀਡੀਓ ਦੇਖੋ, ਜਾਂ ਜੋ ਆਪਣੇ ਸਮਾਜ ਦੀਆਂ ਜੋ ਮੰਗਾਂ ਨੇ, ਜੋ ਉਹਨਾਂ ਦੀ ਗੱਲਬਾਤ ਹੈ, ਉਹਨਾਂ ਨੂੰ ਆਪਾਂ ਲੋਕਾਂ ਤੱਕ, ਸਮਾਜ ਤੱਕ ਪਹੁੰਚਾ ਸਕੀਏ, ਸਰਕਾਰਾਂ ਤੱਕ ਪਹੁੰਚਾ ਸਕੀਏ। ਅੱਜ ਆਪਾਂ ਖੰਨੇ ਖੜ੍ਹੇ ਹਾਂ। ਖੰਨੇ ਰੋਸ ਰੈਲੀ ਕੀਤੀ ਜਾ ਰਹੀ ਹੈ ਰਾਜਪੁਰਾ ਤੋਂ ਹੁਸ਼ਿਆਰਪੁਰ ਤੱਕ ਸਫਾਈ ਸੇਵਕ ਯੂਨੀਅਨ ਪੰਜਾਬ ਵੱਲੋਂ। ਸਾਡੇ ਨਾਲ ਸਾਡੇ ਦੋਸਤ ਨੇ ਰਜੀਵ ਕੁਮਾਰ ਜੀ, ਹੰਸਰਾਜ ਜੀ ਨੇ। ਸੋ ਆਪਾਂ ਇਹਨਾਂ ਨਾਲ ਗੱਲ ਕਰਾਂਗੇ ਬਈ ਕੀ ਗੱਲਬਾਤ ਆ। ਕੀ ਨਾਂ ਜੀ ਤੁਹਾਡਾ?
ਮੇਰਾ ਨਾਮ ਹੰਸਰਾਜ, ਪ੍ਰਧਾਨ ਸਫਾਈ ਸੇਵਕ ਯੂਨੀਅਨ ਪੰਜਾਬ ਰਾਜਪੁਰਾ।
ਕਿਹੜੀਆਂ ਮੰਗਾਂ ਨੂੰ ਲੈ ਕੇ ਤੁਸੀਂ ਜਾ ਰਹੇ ਹੋ?
ਦੇਖੋ, ਜਿਹੜੀ ਮੰਗਾਂ ਸਾਡੀ ਮੁਲਾਜ਼ਮਾਂ ਦੀਆਂ ਆ, ਸਮੂਹ ਜਿੰਨੇ ਮੁਲਾਜ਼ਮ ਪੰਜਾਬ ਦੇ, ਸਫਾਈ ਕਰਮਚਾਰੀ, ਮਾਲੀ, ਬੇਲਦਾਰ, ਪੰਪ ਆਪਰੇਟਰ, ਡਰਾਈਵਰ, ਫਾਇਰਮੈਨ, ਕਿਉਂਕਿ ਜਿਹੜੇ ਪੰਜਾਬ ਸਰਕਾਰ ਜਦੋਂ ਬਣਨੀ ਸੀਗੀ, ਭਗਵੰਤ ਮਾਨ ਨੇ ਇੱਕ ਹੀ ਬਿਆਨ ਦਿਆ ਸੀਗਾ ਮੁਲਾਜ਼ਮਾਂ ਪ੍ਰਤੀ ਵੀ ਜਦੋਂ ਵੀ ਮੈਂ ਮੁੱਖ ਮੰਤਰੀ ਬਣਾਂਗਾ, ਪੰਜਾਬ ਸਰਕਾਰ ਬਣੇਗੀ, ਪੁਰਾਣੀ ਪੈਨਸ਼ਨ ਬਹਾਲ ਕਰਾਂਗੇ, ਕੱਚੇ ਮੁਲਾਜ਼ਮ ਬਗੈਰ ਸ਼ਰਤ ਤੋਂ ਪੱਕੇ ਕਰਾਂਗੇ ਔਰ ਡੀਏ ਕਿਸ਼ਤਾਂ ਜਾਰੀ ਕਰਾਂਗੇ, 66 ਮਹੀਨੇ ਦਾ ਬਕਾਇਆ ਦੇਵਾਂਗੇ। ਸਰਕਾਰ ਆਪਣੇ ਵਾਅਦਿਆਂ ਤੋਂ ਭੱਜ ਗਈ ਹੈ। ਇਹਨਾਂ ਨੇ ਦੋ ਤਿੰਨ ਜਿਹੜੇ ਹੈਗੇ ਲੋਕਲ ਬਾਡੀ ਮੰਤਰੀ ਬਣਾ ਕੇ ਕਦੇ ਕੋਈ ਬਦਲ ਦਿੰਦੇ, ਕਦੇ ਕੋਈ ਬਦਲ ਦਿੰਦੇ ਆ। ਹੁਣ ਡੋਰ ਟੂ ਡੋਰ ਜਿਹੜਾ ਕੂੜਾ ਚੱਕਦੇ ਆ ਪੰਜਾਬ ਦੇ ਵਿੱਚ, ਸਾਨੂੰ ਪਤਾ ਲੱਗਿਆ ਵੀ ਇਹ ਠੇਕੇਦਾਰੀ ਪ੍ਰਿਸਤਾ ਲੱਗੇ ਕਰਨ, ਸਾਡੇ ਰੁਜ਼ਗਾਰ ਖੋਇਆ ਜਾ ਰਿਹਾ। ਅਸੀਂ ਇਹ ਵੀ ਨਹੀਂ ਹੋਣ ਦਿਆਂਗੇ। ਇਹ ਸਰਕਾਰ ਨੂੰ ਚੇਤਾਵਨੀ ਦੇਣ ਅਸੀਂ ਅੱਜ ਹੁਸ਼ਿਆਰਪੁਰ ਨੂੰ ਜਾ ਰਹੇ ਹੈਗੇ।
ਤੇ ਭਗਵੰਤ ਮਾਨ ਤਾਂ ਕਹਿ ਰਿਹਾ ਵੀ ਮੈਂ ਨੋਟੀਫਿਕੇਸ਼ਨ ਜਿਹੜਾ ਪੁਰਾਣੀ ਪੈਨਸ਼ਨ ਦਾ ਬਹਾਲ ਕਰਤਾ, ਉਹਦੇ ਬਾਰੇ?
ਉਹ ਸਾਨੂੰ ਨੋਟੀਫਿਕੇਸ਼ਨ ਦਿਖਾ ਦੇਣ ਵੀ ਕਿੱਥੇ ਬਹਾਲ ਕਰੀ ਆ, ਕਿਹਨਾਂ ਨੂੰ ਕਰੀ ਆ। ਜੇ ਕਰੀ ਹੁੰਦੀ ਤਾਂ ਅਸੀਂ ਜਿਹੜੇ ਪੂਰੇ ਪੰਜਾਬ ਦੀ ਰੈਲੀ ਰੱਖੀ ਆ, ਤਾਂ ਸਾਡੇ ਸਿਰ 'ਚ ਖਾਜ ਨਹੀਂ ਹੋ ਰਹੀ ਸੀਗੀ, ਅਸੀਂ ਆਪਣਾ ਪੈਸਾ ਮੁਲਾਜ਼ਮ ਤੋਂ ਇਕੱਠਾ ਕਰਕੇ ਉੱਥੇ ਖਰਾਬ ਕਰਨ ਜਾਈਏ।
ਹੁਣ ਮੁੱਦਾ ਇਹ ਹੈ ਪ੍ਰਧਾਨ ਜੀ ਵੀ ਸਰਕਾਰਾਂ ਵੀ ਅਸੀਂ ਬਣਾਉਂਦੇ ਆ, 90%, 85% ਅਸੀਂ ਮੂਲ ਨਿਵਾਸੀ ਲੋਕ SC, ST, OBC ਦੇ। ਤਾਂ 1991 ਦੇ ਵਿੱਚ ਜਦ ਕਾਂਗਰਸ ਦੀ ਸਰਕਾਰ ਸੀਗੀ, ਕਾਂਗਰਸ ਨੇ ਪ੍ਰਾਈਵੇਟਿਜ਼ਮ ਲੈ ਕੇ ਆਂਦਾ, ਸਾਡੀਆਂ ਨੌਕਰੀਆਂ ਖਤਮ ਕਰਤੀਆਂ। ਬੀਜੇਪੀ 2004 ਚ, 2003 ਤੋਂ 4 ਦੇ ਵਿੱਚ ਮਨਮੋਹਨ ਸਿੰਘ ਰਿਹਾ, ਉਹਨੇ ਸਾਡੀ ਪੈਨਸ਼ਨ ਖਤਮ ਕਰਤੀ। ਭਗਵੰਤ ਮਾਨ ਆਇਆ, ਮਤਲਬ ਕਿ ਸਾਡਾ ਜਿਹੜਾ ਸਮਾਜ ਹੈ, ਉਹ ਰਾਜਨੀਤਿਕ ਪਾਰਟੀਆਂ ਅਕਾਲੀ, ਕਾਂਗਰਸ, ਬੀਜੇਪੀ, ਝਾੜੂ ਦੇ ਰੂਪ ਵਿੱਚ ਵਾਰ-ਵਾਰ ਅਸੀਂ ਉਹਨਾਂ ਨੂੰ ਜਿਤਾ ਰਹੇ ਹਾਂ। ਕੀ ਇਹ ਸਾਡੀ ਨਲਾਇਕੀ ਹੈ ਜਾਂ ਫਿਰ ਸਾਨੂੰ ਪਤਾ ਹੀ ਨਹੀਂ ਹੈ ਵੀ ਅਸੀਂ ਲੜਾਈ ਕੀ ਲੜਦੇ ਹਾਂ?
ਨਹੀਂ, ਦੇਖੋ, ਜਿਹੜੀ ਸਰਕਾਰ ਨੇ ਇੱਕ ਜਿਹੜਾ ਉਹਨਾਂ ਨੇ ਆਪਣਾ ਇੱਕ ਨਿਸ਼ਾਨ ਰੱਖਿਆ ਸੀ ਨਾ, ਉਹਨਾਂ ਨੇ ਝਾੜੂ ਦਾ ਰੱਖ ਲਿਆ। ਉਹਨਾਂ ਨੂੰ ਪਤਾ ਸੀ ਕਿ ਇਹ ਭੋਲੇ ਭਾਲੇ ਲੋਕ ਹੈ, ਵੀ ਜਿਹੜੀ ਹੋਰ ਸਰਕਾਰਾਂ ਲੁੱਟ ਗਈਆਂ, ਆਪਾਂ ਵੀ ਲੁੱਟ ਲਓ। ਉਹਨਾਂ ਨੇ ਬਿਆਨ ਇਸ ਤਰ੍ਹਾਂ ਦੇ ਵੀ ਅਸੀਂ ਜਿਹੜੇ ਸਮਾਜ ਕੇ ਜਿਹੜੇ ਹੈ, ਤੁਹਾਡਾ ਝਾੜੂ ਆ, ਜਿੰਨੇ ਮੁਲਾਜ਼ਮ ਹੈਗੇ ਆ, ਅਸੀਂ ਬਗੈਰ ਸ਼ਰਤ ਤੋਂ ਪੱਕੇ ਕਰਾਂਗੇ, ਵੀ ਤੁਸੀਂ ਸਾਨੂੰ ਵੋਟਾਂ ਪਾਓ, ਬਦਲਾਅ ਕਰੋ, ਫਿਰ ਦੇਖੋ। ਪਰ ਅਸੀਂ ਨਾ ਇਹ ਕਿਸੇ ਨੂੰ ਧਰਨਾ ਕਰਨ ਦੇਵਾਂਗੇ, ਨਾ ਹੀ ਕਿਸੇ ਨੂੰ ਟੈਂਕੀ ਤੇ ਚੜ੍ਹਨ ਦੇਵਾਂਗੇ। ਉਸ ਤਰ੍ਹਾਂ ਹੀ ਧਰਨੇ ਲੱਗ ਰਹੇ ਆ, ਉਸ ਤਰ੍ਹਾਂ ਹੀ ਟੈਂਕੀ ਤੇ ਚੜ੍ਹ ਰਹੇ ਆ। ਸਰਕਾਰਾਂ ਸਾਨੂੰ ਬੇਵਕੂਫ ਬਣਾ ਕੇ ਜ਼ਰੂਰ ਵੋਟਾਂ ਲੈਂਦੀਆਂ, ਪਰ ਮੁਲਾਜ਼ਮ ਦਾ ਹੱਕ ਹੁੰਦਾ, ਆਮ ਬੰਦੇ ਦਾ ਹੱਕ ਹੁੰਦਾ ਵੋਟ ਪਾਣਾ। ਦੇਖਦੇ ਆਪਾਂ ਵੀ ਸਾਨੂੰ ਇਹ ਸਰਕਾਰ ਵਧੀਆ ਲੱਗੇ, ਇਹ ਨਵੀਂ ਸਰਕਾਰ ਬਣੀ ਸੀਗੀ, ਇਹ ਉਹਨਾਂ ਤੋਂ ਵੀ ਗਈ ਗੁਜ਼ਰੀ ਹੈ ਸਰਕਾਰ।
ਜਿਹੜਾ 75 ਸਾਲ ਤੋਂ ਆਪਾਂ ਇਹੀ ਦੇਖ ਰਹੇ ਹਾਂ ਵੀ ਜਿਹੜਾ ਐਸਸੀ, ਐਸਟੀ, ਓਬੀਸੀ ਸਮਾਜ ਆ, ਉਹਦੀ ਹਾਲਤ ਸਭ ਤੋਂ ਵੱਧ ਮਾੜੀ ਹੈ। ਆਪਾਂ ਨੂੰ ਜਿੰਨੀਆਂ ਵੀ ਸਾਡੀਆਂ ਜਥੇਬੰਦੀਆਂ ਨੇ, ਸਾਨੂੰ ਸਿਰ ਜੋੜ ਕੇ ਬੈਠਣਾ ਨਹੀਂ ਚਾਹੀਦਾ ਵੀ ਅਸੀਂ ਸਰਕਾਰਾਂ ਦੇ ਖਿਲਾਫ ਇਕੱਠੇ ਹੋ ਕੇ ਕਿਵੇਂ ਲੜੀਏ?
ਸਰਕਾਰ ਦੇ ਖਿਲਾਫ ਹੀ ਤਾਂ ਲੜ ਰਹੇ ਹਾਂ ਜੀ, ਵੀ ਅਸੀਂ ਜੇ ਸਰਕਾਰਾਂ ਕੁਝ ਬਣਦੀਆਂ ਆ, ਕੁਝ ਚੱਜ ਦਾ ਕੰਮ ਕਰਦੀਆਂ, ਤਾਂ ਸਾਨੂੰ ਇਹ ਧਰਨੇ ਪ੍ਰਦਰਸ਼ਨ ਨਾ ਕਰਨੇ ਪੈਂਦੇ।
ਸਾਨੂੰ ਬੇਵਕੂਫ ਬਣਾ ਕੇ ਵੋਟਾਂ ਲੈ ਜਾਂਦੀਆਂ।
ਦੇਖੋ, ਮੈਂ ਤਾਂ ਤੁਹਾਨੂੰ ਦੱਸਿਆ ਬੇਵਕੂਫ ਹੈ, ਝਾੜੂ ਦਾ ਨਿਸ਼ਾਨ ਜਦ ਲੈ ਕੇ ਕੇਜਰੀਵਾਲ ਨੇ ਨਿਸ਼ਾਨ ਦਿਖਾ ਤੇ ਪੂਰੇ ਪੰਜਾਬ 'ਚ ਵੀ ਮੈਨੂੰ ਬਣਾਓ, ਇੱਕ ਵਾਰੀ ਮੌਕਾ ਦਿਓ।
ਅੱਜ ਜਿਹੜੀ ਤੁਹਾਡੀ ਰੈਲੀ ਆ, ਉਹਦਾ ਮਤਲਬ ਏਜੰਡਾ ਕੀ ਹੈ ਤੁਹਾਡਾ?
ਸਾਡਾ ਏਜੰਡਾ ਇਹੀ ਹੈ ਵੀ ਜਿਹੜੀ ਪੁਰਾਣੀ ਪੈਨਸ਼ਨ ਬਹਾਲ ਕਰੀ ਜਾਏ, ਕੱਚੇ ਮੁਲਾਜ਼ਮ ਬਗੈਰ ਸ਼ਰਤ ਤੋਂ ਪੱਕੇ ਕਰੇ ਜਾਣ, ਜਿਵੇਂ ਕਿ ਸੀਵਰਮੈਨ ਆ, ਮਾਲੀ ਆ, ਬੇਲਦਾਰ, ਪੰਪ ਆਪਰੇਟਰ, ਫਾਇਰਮੈਨ, ਜਿੰਨੇ ਵੀ ਕੈਟਾਗਰੀ ਬਗੈਰ ਸ਼ਰਤ ਤੋਂ ਪੱਕੇ ਕਰੇ ਜਾਣ।
ਹੁਣ ਇੱਕ ਮੁਲਾਜ਼ਮ ਨੇ 38 ਸਾਲ ਸਰਕਾਰ ਦੇ ਵਿੱਚ ਕੰਮ ਕਰਨਾ, ਸੇਵਾ ਕਰਨੀ ਹੈ, ਉਹਨੂੰ ਕੋਈ ਪੈਨਸ਼ਨ ਨਹੀਂ, ਉਹਦੇ ਬਾਅਦ ਸਮਝ ਲਓ ਵੀ ਉਹ ਭਿਖਾਰੀ ਵਾਲੀ ਜ਼ਿੰਦਗੀ ਹੋ ਜੂ ਪੈਨਸ਼ਨ ਨਾ ਲੱਗੀ।
ਬਿਲਕੁਲ ਜੀ, ਬਿਲਕੁਲ।
ਇੱਕ ਪਾਸੇ ਜਿਹੜਾ ਇੱਕ ਐਮਐਲਏ ਵੀ ਬਣ ਜਾਂਦਾ, ਉਹ ਚਾਹੇ ਮਹੀਨਾ ਰਹਿ ਜਾਵੇ, 2 ਮਹੀਨੇ ਰਹਿ ਜਾਵੇ, ਵੀ ਉਹਨੂੰ ਪੈਨਸ਼ਨ ਲੱਗ ਜਾਂਦੀ ਹੈ। ਜੇ ਚਾਹੁੰਦੇ ਨੇ ਵੀ 2004 ਤੋਂ ਪੈਨਸ਼ਨ ਖਤਮ ਆ, ਮੇਰੇ ਖਿਆਲ ਦੇ ਵਿੱਚ ਤੁਹਾਡੇ ਇਹਦੇ ਬਾਰੇ ਕੀ ਖਿਆਲ ਹੈ ਵੀ ਇਹ ਜਿਹੜੇ ਐਮਐਲਏ, ਐਮਪੀ ਨੂੰ ਪੈਨਸ਼ਨ ਮਿਲਦੀ ਹੈ, ਇਹ ਵੀ ਖਤਮ ਹੋਣੀ ਚਾਹੀਦੀ ਹੈ, ਨਹੀਂ ਹੋਣੀ ਚਾਹੀਦੀ?
ਦੇਖੋ, ਬਾਤ ਇਹ ਹੈ, ਕੰਮ ਤਾਂ ਅਸੀਂ ਕਰ ਰਹੇ ਹਾਂ। ਕਰੋਨਾ 'ਚ ਸਾਡੇ ਸਾਰੇ ਸੀਵਰਮੈਨਾਂ ਨੇ ਕੰਮ ਕਰਿਆ, ਗੰਦਗੀ ਦੇ ਵਿੱਚ ਕੰਮ ਕਰਿਆ, ਸਫਾਈ ਕਰਮਚਾਰੀ ਨੇ ਕੰਮ ਕਰਿਆ, ਪਰ ਸਾਰੇ ਉਸ ਟਾਈਮ ਅੰਦਰ ਸੀਗੇ, ਕੋਈ ਵੀ ਸਰਕਾਰ ਨੇ ਸਾਨੂੰ ਨਹੀਂ ਦੇਖਿਆ ਵੀ ਯਾਰ ਇਹਨਾਂ ਦਾ ਜਿਹੜਾ ਬਣਦਾ ਹੱਕ ਦਿਆ ਜਾਏ। ਹੋਰ ਤੇ ਹੋਰ ਜਦੋਂ ਠੇਕੇਦਾਰੀ 'ਤੇ ਸਾਡੇ ਬੰਦੇ ਤਾਂ ਲੱਗ ਜਾਂਦੇ ਆ, ਨਾ ਈਓ ਰੱਖਦੇ ਠੇਕੇ ਤੇ, ਨਾ ਐਮਈ ਰੱਖਦੇ ਠੇਕੇ ਤੇ, ਨਾ ਕੋਈ ਐਮਐਲਏ ਠੇਕੇ ਤੇ ਆਂਦਾ। ਸਾਰੇ ਵੋਟਾਂ ਲੈ ਕੇ ਆਪਣੀ ਆਪਣੀ ਪੈਨਸ਼ਨਾਂ ਲਵਾ ਲੈਂਦੇ ਆ, ਆਪਣੇ ਆਪਣੇ ਬਾਹਰ ਨੂੰ ਘੁੰਮਣ ਲੈਂਦੇ, ਸਾਡੇ ਸਾਥੀ ਉੱਥੇ ਉੱਥੇ ਹੀ ਰਹਿ ਜਾਂਦੇ।
ਸੋ ਇਹੋ ਜਿਹਾ ਕੀ ਕਾਰਨ ਆ ਵੀ ਸਰਕਾਰਾਂ ਮੁਲਾਜ਼ਮਾਂ ਤੋਂ ਜਿਸ ਤਰ੍ਹਾਂ ਪਹਿਲਾਂ ਡਰਦੀਆਂ ਸੀ, ਉਹ ਡਰਦੀਆਂ ਨਹੀਂ ਹੈਗੀਆਂ, ਮੁਲਾਜ਼ਮਾਂ ਦੇ ਖਿਲਾਫ ਲਗਾਤਾਰ ਨੀਤੀਆਂ ਘੜੀ ਜਾ ਰਹੀਆਂ ਨੇ?
ਸਭ ਤੋਂ ਪਹਿਲਾਂ ਸਾਰਿਆਂ ਨੂੰ ਜੈ ਵਾਲਮੀਕੀ, ਜੈ ਰਵਿਦਾਸ, ਜੈ ਭੀਮ, ਜੈ ਭਾਰਤ। ਪਹਿਲਾਂ ਤੁਹਾਡਾ ਧੰਨਵਾਦ ਗੁਰਦੀਪ ਕਾਲੀ ਜੀ, ਜੋ ਤੁਸੀਂ ਸਮਾਜ ਲਈ, ਸਮਾਜ ਦੇ ਹੱਕਾਂ ਦੀ ਮੰਗ ਚੱਕਦੇ ਹੋ। ਧੰਨਵਾਦ ਕਰਦਾ ਤੁਹਾਡੇ ਮੀਡੀਆ ਦਾ, ਤਾਂ ਕਿ ਜਿਹੜਾ ਦਬਿਆ ਕੁਚਲਿਆ ਸਮਾਜ ਆ ਸਾਡਾ, ਤੁਸੀਂ ਇਹਨਾਂ ਦੀ ਗੱਲ ਉੱਪਰ ਸਰਕਾਰਾਂ ਤੱਕ, ਸ਼ਾਸਨ ਪ੍ਰਸ਼ਾਸਨ ਤੱਕ ਲੈ ਕੇ ਜਾਂਦੇ ਹੋ। ਇਹ ਉਹ ਲੋਕ ਨੇ ਜਿਹੜੇ ਆਪਣੇ ਖੂਨ ਪਸੀਨੇ ਦੀ ਕਮਾਈ ਕਰਕੇ ਆਪਣੇ ਘਰਾਂ ਦਾ ਰੋਜ਼ਗਾਰ ਚਲਾ ਰਹੇ ਨੇ। ਜਿੱਦਾਂ ਸਾਡੇ ਪ੍ਰਧਾਨ ਜੀ ਨੇ ਦੱਸਿਆ।
ਹੰਸਰਾਜ ਜੀ ਨੇ ਵੀ ਸਰਕਾਰ ਜਦ ਹੋਂਦ ਦੇ ਵਿੱਚ ਆਈ ਆ, ਸਰਕਾਰ ਨੇ ਝਾੜੂ ਦਾ ਨਿਸ਼ਾਨ ਰੱਖ ਲਿਆ ਤੇ ਬਾਬਾ ਸਾਹਿਬ ਅੰਬੇਦਕਰ ਦੀ ਫੋਟੋ ਨਾਲ ਲਗਾਤੀ ਵੀ ਜੋ ਕੰਮ ਹੋਣਗੇ ਬਾਬਾ ਸਾਹਿਬ ਦੇ ਸੰਵਿਧਾਨ ਮੁਤਾਬਕ ਹੋਣਗੇ। ਪਰ ਅੱਜ ਉਸੇ ਸੰਵਿਧਾਨ ਦਾ ਹਵਾਲਾ ਦਿੰਦੇ ਨੇ, ਪਰ ਹਵਾਲਾ ਦੇ ਕੇ ਸੰਵਿਧਾਨ ਦਾ ਹੀ ਵੱਡਾ ਘਾਣ ਕਰ ਰਹੇ ਨੇ। ਕਿਉਂਕਿ ਬਾਬਾ ਸਾਹਿਬ ਅੰਬੇਦਕਰ ਨੇ ਸੰਵਿਧਾਨ ਦੇ ਵਿੱਚ ਕਿਹਾ ਸੀ, ਜਿਹੜੀ ਸੰਵਿਧਾਨ ਦੀ ਧਾਰਾ 15, ਸੰਵਿਧਾਨ ਦੀ ਧਾਰਾ 15 ਜੋ ਸਾਨੂੰ ਕਹਿੰਦੀ ਹੈ, ਸਾਨੂੰ ਸਮਾਨਤਾ ਦਾ ਅਧਿਕਾਰ ਦਿੰਦੀ ਆ। ਅੱਜ ਸਾਡੇ ਦੇ ਵਿੱਚ ਸਮਾਨਤਾ ਰਹਿ ਕਿੱਥੇ ਗਈ? ਜਿਹੜੇ ਜਨਰਲ ਕੈਟਾਗਰੀ ਦੇ ਬੰਦੇ ਨੇ ਜੋ ਰੱਖ ਤਾਂ ਲਿੱਤੇ ਸਫਾਈ ਕਰਮਚਾਰੀਆਂ ਦੇ ਉੱਪਰ ਤੇ ਸੀਵਰਮੈਨਾਂ ਦਾ ਗੇਟ, ਪਰ ਅੰਦਰ ਬੈਠੇ ਕਲਰਕਾਂ ਦਾ ਕੰਮ ਕਰ ਰਹੇ ਨੇ। ਤੇ ਸਾਡਾ ਸਮਾਜ ਜਿਹੜਾ ਹੈ, ਉਹ ਅੱਜ ਵੀ ਮੀਂਹ ਹੋਵੇ, ਕਣੀ ਹੋਵੇ, ਹਨੇਰੀ ਹੋਵੇ, ਤੂਫਾਨ ਹੋਵੇ, ਅੱਜ ਵੀ ਵਿਚਾਰਾ ਰੋਡਾਂ ਦੇ ਉੱਪਰ ਕੰਮ ਕਰ ਰਿਹਾ। ਖੂਨ ਪਸੀਨਾ ਇੱਕ ਕਰ ਦਿੱਤਾ ਉਹਨਾਂ ਨੇ, ਪਰ ਅੱਜ ਫੇਰ ਵੀ ਉਹਨਾਂ ਨਾਲ ਵੱਡਾ ਘਾਣ ਹੋ ਰਿਹਾ। ਜਿੱਦਾਂ ਪਹਿਲਾਂ ਪਾਲਿਸੀ ਬਣੀ ਸੀ ਵੀ 3 ਸਾਲ ਤੋਂ ਬਾਅਦ ਬੰਦੇ ਪੱਕੇ ਕਰਨੇ ਆ, ਅੱਜ 10 ਸਾਲ ਦੀ ਕੰਡੀਸ਼ਨ ਲਾ ਦਿੱਤੀ ਉਹਨਾਂ ਉੱਪਰ ਤੇ ਉੱਪਰੋਂ 3 ਸਾਲ ਦਾ ਪ੍ਰੋਬੇਸ਼ਨ ਪੀਰੀਅਡ ਰੱਖ ਦਿੱਤਾ, ਜਿਹਨੂੰ ਪਰਕਾਲ ਸਮਾਂ ਕਹਿੰਦੇ ਆ। ਮੈਂ ਇਹ ਦੱਸਣਾ ਚਾਹਾਂਗਾ, ਜਿੱਥੇ ਸਾਡਾ ਸਮਾਜ 25-25, 30-30 ਸਾਲ ਤੋਂ ਝਾੜੂ ਦਾ ਕੰਮ ਕਰ ਰਿਹਾ, ਸੀਵਰਮੈਨ ਦਾ ਕੰਮ ਕਰ ਰਿਹਾ, ਤੇ ਉਹਨਾਂ ਨੇ ਅੱਜ ਹੀ ਪਰਕਾਲ ਦਾ ਸਮਾਂ ਰੱਖ ਰਹੀ ਹੈ ਸਰਕਾਰ।
ਮਤਲਬ ਜੇ ਆਪਾਂ ਫੋਰਨ ਦਾ ਦੇਖੀਏ, ਵਿਦੇਸ਼ਾਂ ਦੇ ਵਿੱਚ ਜਿਹੜਾ ਸਫਾਈ ਕਰਮਚਾਰੀ ਹੈ, ਉਹਨੂੰ ਲੋਕ ਸਲਾਮ ਵੀ ਕਰਦੇ ਨੇ, ਉਹਨੂੰ ਆਮ ਅਫਸਰਾਂ ਨਾਲੋਂ ਵੀ ਵੱਧ ਤਨਖਾਹਾਂ ਦਿੰਦੇ ਨੇ। ਪਰ ਪੰਜਾਬ ਜਾਂ ਇੰਡੀਆ ਦੇ ਵਿੱਚ ਦੇਖੀਏ, ਜਿੰਨੇ ਵੀ ਸਾਡੇ ਸਫਾਈ ਸੇਵਕ ਨੇ, ਉਹਨਾਂ ਨੂੰ ਇੱਕ ਗੰਦ ਚੱਕਣ ਵਾਲਾ ਨੀਚੇ ਸਮਝਿਆ ਜਾਂਦਾ, ਜਦ ਕਿ ਇੱਥੇ ਗੰਦ ਪਾਉਣ ਵਾਲਿਆਂ ਨੂੰ ਬੜੀ ਰਿਸਪੈਕਟ ਦਿੱਤੀ ਜਾਂਦੀ ਹੈ। ਕੀ ਸਾਡੇ ਦੇਸ਼ ਦੇ ਅੰਦਰ ਨਹੀਂ ਚਾਹੀਦਾ ਵੀ ਜਿਹੜੇ ਲੋਕ ਇਸ ਤਰ੍ਹਾਂ ਦਾ ਕੰਮ ਕਰਦੇ ਨੇ ਵਿਦੇਸ਼ੀ ਤਰਜ਼ ਦੇ ਉੱਤੇ, ਇਹਨਾਂ ਨੂੰ ਇੱਕ ਪਹਿਲ ਦੇ ਆਧਾਰ ਦੇ ਉੱਤੇ ਵੱਡੀਆਂ ਤਨਖਾਹਾਂ, ਵੱਡੇ ਇਹਨਾਂ ਨੂੰ ਸਾਧਨ ਦਿੱਤੇ ਜਾਣ?
ਬਿਲਕੁਲ ਦਿੱਤੇ ਜਾਣੇ ਚਾਹੀਦੇ, ਪਰ ਜਿਹੜੇ ਪੰਜਾਬ ਦੀ ਹੈ, ਇੰਡੀਆ ਦੇ ਵਿੱਚ ਜੋ ਸਰਕਾਰਾਂ ਨੇ, ਇਹ ਨਹੀਂ ਚਾਹੁੰਦੀਆਂ ਵੀ ਸਾਡੇ ਬੰਦੇ ਪੱਕੇ ਹੋ ਕੇ 50-50 ਹਜ਼ਾਰ ਤਨਖਾਹ ਲੈ ਕੇ ਆਪਣੇ ਬੱਚਿਆਂ ਦਾ ਵਧੀਆ ਪਾਲਣ ਪੋਸ਼ਣ ਕਰ ਸਕਣ, ਉਹਨਾਂ ਦੀ ਐਜੂਕੇਸ਼ਨ ਦਾ ਪ੍ਰਬੰਧ ਕਰ ਸਕਣ। ਇਹ ਚਾਹੁੰਦੀਆਂ ਨੇ ਸਰਕਾਰਾਂ ਵੀ ਇਹ ਜਿਹੜੇ ਅਸੀਂ 10-10, 8-8 ਹਜ਼ਾਰ ਤੇ ਸਾਡੇ ਕੋਲ ਹੱਥ ਭੀਖ ਮੰਗਦੇ ਰਹਿਣ। ਇੱਕ ਭੀਖ ਮੰਗਣ ਵਰਗੇ ਸਾਡੇ ਬੰਦਿਆਂ ਨੂੰ ਬਣਾਇਆ ਗਿਆ। ਕਿਤੇ 8-10 ਹਜ਼ਾਰ ਦਾ ਗੁਜ਼ਾਰਾ ਹੁੰਦਾ। ਜਿੱਥੇ ਆਪਾਂ ਬਾਹਰ ਦੀ ਗੱਲ ਕਰਦੇ ਹਾਂ, ਅੱਜ ਤੁਸੀਂ ਖੁਦ ਦੇਖ ਰਹੇ ਹੋ ਵੀ ਅਮਰੀਕਾ ਤੋਂ ਕਿੱਦਾਂ ਜਿਹੜਾ ਪੰਜਾਬੀ ਨੌਜਵਾਨ ਜੋ ਵਾਪਸ ਭੇਜੇ ਜਾ ਰਹੇ ਨੇ। ਹਾਂਜੀ, ਤੇ ਉਸ ਤੋਂ ਬਾਅਦ ਜੇ ਜਿੱਥੇ ਆਪਾਂ ਸਫਾਈ ਕਰਮਚਾਰੀ ਦੀ ਗੱਲ ਕਰਦੇ ਹਾਂ, ਇਹਦਾ ਵੱਡਾ ਘਾਣ ਕਰ ਰਹੇ ਨੇ ਸਾਡੇ ਸਮਾਜ ਦਾ, ਜੋ ਤਿੰਨ ਤਿੰਨ ਪੀੜ੍ਹੀਆਂ ਤੋਂ ਕੂੜੇ ਦਾ ਕੰਮ ਕਰਕੇ ਖੰਨੇ ਸ਼ਹਿਰ ਦੇ ਵਿੱਚ ਕੰਮ ਕਰ ਰਹੇ ਸੀ। ਪਾਇਲਟ ਪ੍ਰੋਜੈਕਟ ਸਰਦਾਰ ਤਰਨਪ੍ਰੀਤ ਸਿੰਘ ਸੋਹਣ ਜੀ ਦੀ ਅਗਵਾਈ ਵਿੱਚ ਚੱਲਿਆ, ਪਰ ਅੱਜ ਉਹ ਪਾਇਲਟ ਪ੍ਰੋਜੈਕਟ ਦੀ ਵੀ ਖੰਨੇ ਸ਼ਹਿਰ ਦੇ ਵਿੱਚ ਧੱਜੀਆਂ ਉੱਡ ਰਹੀਆਂ ਨੇ। ਆ ਤੁਸੀਂ ਦੇਖਿਓ ਚੌਂਕਾਂ ਦੇ ਵਿੱਚ ਜਾ ਕੇ ਵੀ ਕਿੰਨੇ ਕਿੰਨੇ ਕੂੜੇ ਦੇ ਢੇਰ ਲੱਗੇ ਹੋਏ ਨੇ।
ਮੈਂ ਬਹੁਤ ਸਾਰੇ ਲੋਕ ਦੇਖਦਾ ਆਪਣੇ ਸਮਾਜ ਦੇ, ਬਾਲਮੀਕ ਸਮਾਜ ਦੇ, ਜਿਹੜੇ ਸਫਾਈ ਕਰਦੇ ਨੇ, ਉਹ 60-60, 50-50 ਸਾਲ ਦੇ, ਮਤਲਬ ਉਹ ਕੱਚੇ ਹੀ 5-5, 4 ਹਜ਼ਾਰ ਤੇ ਲੱਗਦੇ ਨੇ, ਉੱਥੇ ਹੀ ਉਹਨਾਂ ਦੀ ਡੈਥ ਹੋ ਜਾਂਦੀ ਹੈ। ਮਤਲਬ ਨਾ ਉਹਨਾਂ ਨੂੰ ਕੋਈ ਪੈਨਸ਼ਨ ਆ, ਨਾ ਕੋਈ ਹੋਰ ਆ। ਕੀ ਜਿਹੜੇ ਲੋਕ ਇਸ ਤਰ੍ਹਾਂ ਦੀ ਹਾਲਾਤ ਵਿੱਚ ਚਲੇ ਗਏ ਨੇ, ਉਹਨਾਂ ਲਈ ਵੀ ਤੁਸੀਂ ਕੁਝ ਮੰਗ ਕਰੋਗੇ?
ਜਿਹੜੀ ਪੈਨਸ਼ਨ ਦੀ ਤੁਸੀਂ ਗੱਲ ਕੀਤੀ ਹੈ ਜੀ, ਪੈਨਸ਼ਨ ਦੀ ਗੱਲ ਦੇ ਵਿੱਚ ਮੈਂ ਤੁਹਾਨੂੰ ਦੱਸਣਾ ਚਾਹਾਂਗਾ, 11/2/2025 ਨੂੰ ਸਰਕਾਰ ਨੇ ਇੱਕ ਨੋਟੀਫਿਕੇਸ਼ਨ ਜਾਰੀ ਕੀਤਾ, ਜਿਹਦੇ ਵਿੱਚੋਂ ਜਿਹੜੀ ਸਥਾਨਕ ਸਰਕਾਰਾਂ ਨੇ, ਸਥਾਨਕ ਸਰਕਾਰਾਂ ਸਿਰਫ 891 ਬੰਦੇ ਨੇ ਜਿਹਨਾਂ ਨੂੰ ਪੁਰਾਣੀ ਪੈਨਸ਼ਨ ਦੇ ਵਿੱਚ ਲਿੱਤਾ ਜਾਊਗਾ, ਉਹ ਵੀ 2004 ਤੋਂ ਪਹਿਲਾਂ ਦੀ ਗੱਲ ਆ। ਉਹ ਨੋਟੀਫਿਕੇਸ਼ਨ ਆ, ਤੁਹਾਨੂੰ ਨੋਟੀਫਿਕੇਸ਼ਨ ਦੀ ਕਾਪੀ ਭੇਜ ਦਾਂਗਾ ਮੈਂ।
ਜੋ ਇਹਨਾਂ ਨੋਟੀਫਿਕੇਸ਼ਨ, ਸਿਰਫ 891 ਬੰਦੇ ਨੇ 17 ਸਰਕਾਰਾਂ ਦੇ ਪੂਰੇ ਪੰਜਾਬ ਦੇ, ਜਿਹੜਾ 891 ਬੰਦੇ ਹੀ ਇਹਨਾਂ ਨੇ ਪੁਰਾਣੀ ਪੈਨਸ਼ਨ ਦੇ ਵਿੱਚ ਲੈ ਕੇ ਆਣੇ ਨੇ।
ਸੋ ਰਜਿੰਦਰ ਗਾਗੜੇ ਜੀ ਵੀ ਨੇ ਮੰਡੀ ਗੋਬਿੰਦਗੜ੍ਹ ਤੋਂ, ਕੀ ਕਹਿਣਾ ਚਾਹੁੰਦੇ ਹੋ ਤੁਸੀਂ?
ਦੇਖੋ, ਮੈਂ ਤਾਂ ਇਹੀ ਕਹੂੰਗਾ ਵੀ ਇੱਕ ਸਾਰੀ ਹੀ ਪੰਜਾਬ ਦੀ ਜਨਤਾ ਨੇ, ਚਾਹੇ ਕੋਈ ਮੁਲਾਜ਼ਮ ਹੈ, ਚਾਹੇ ਕੋਈ ਗਰੀਬ ਮਰਦ ਹੈ, ਚਾਹੇ ਕੋਈ ਦਿਹਾੜੀਦਾਰ ਹੈ, ਉਹ ਇਹਨਾਂ ਦੇ ਇੱਕ ਜਿਹੜੀ ਮਿੱਠੀ ਚੁੱਪੜੀਆਂ ਹੋਈਆਂ ਗੱਲਾਂ ਦੇ ਵਿੱਚ ਆ ਕੇ ਦੋਨੇ ਸਰਕਾਰਾਂ ਤੋਂ ਦੁਖੀ ਹੋ ਗਏ, ਅਕਾਲੀਆਂ ਕਾਂਗਰਸਾਂ ਤੋਂ, ਇਹ ਆਮ ਪਾਰਟੀ ਦਾ ਹੱਥ ਫੜਿਆ ਸੀ, ਕਿਉਂਕਿ ਇਹਨਾਂ ਨੇ ਕਿ ਬਹੁਤ ਲੰਬੇ ਚੌੜੇ ਸੁਪਨੇ ਦਿਖਾਏ ਸੀਗੇ ਵੀ ਅਸੀਂ ਚੁੱਲ੍ਹਿਆਂ ਦੇ ਵਿੱਚ ਜਿਹੜੇ ਚੁੱਲ੍ਹੇ ਬੰਦ ਪਏ ਆ, ਅਸੀਂ ਚੁੱਲ੍ਹੇ ਚਲਾਵਾਂਗੇ, ਅਸੀਂ ਚੁੱਲ੍ਹੇ ਦੀ ਅੱਗ ਬੁਝਣ ਨਹੀਂ ਦੇਣੀ, ਅਸੀਂ ਹਰ ਇੱਕ ਬੰਦੇ ਨੂੰ ਜਦ ਅਸੀਂ ਪਾਵਰ ਦੇ ਵਿੱਚ ਆਏ ਤਾਂ ਪਹਿਲਾਂ ਜਿਹੜਾ ਹਾਲਾ ਪੈਨ ਹੈ ਉਹ ਮਜ਼ਦੂਰ ਤੇ ਮੁਲਾਜ਼ਮ ਦੇ ਹੱਕ ਦੇ ਵਿੱਚ ਚੱਲੂਗਾ। ਮਗਰ ਅੱਜ ਸਾਨੂੰ ਬੜੇ ਦੁੱਖ ਨਾਲ ਕਹਿਣਾ ਪੈ ਰਿਹਾ ਵੀ ਜਿਹੜਾ ਉਹ ਪੈਨ ਸਾਨੂੰ ਇੱਕ ਦਿਖਾਇਆ ਗਿਆ ਸੀ, ਦੱਸਿਆ ਗਿਆ ਸੀ, ਉਹ ਅੱਜ ਸਾਰੇ ਹੀ ਸਾਡੇ ਜਿਹੜੇ ਮੁਲਾਜ਼ਮ ਹੈ ਜਾਂ ਮਜ਼ਦੂਰ ਹੈ, ਉਹਨਾਂ ਦੇ ਖਿਲਾਫ ਚੱਲ ਰਿਹਾ। ਇਸ ਕਰਕੇ ਅੱਜ ਸਾਡੇ ਪੰਜਾਬ ਦੇ ਸੰਗਠਨ ਨੇ, ਜਿਹੜੀ ਐਕਸ਼ਨ ਕਮੇਟੀ ਪੰਜਾਬ ਨਗਰ ਕੌਂਸਲਾਂ ਨੇ ਇੱਕ ਸੰਘਰਸ਼ ਰੱਖਿਆ ਜੀ ਤੇ ਸਰਕਾਰ ਨੂੰ ਚੇਤਾਵਨੀ ਦਈ ਹੈ ਇਸ ਚੀਜ਼ ਦੀ ਵੀ ਜੇ ਸਰਕਾਰ ਆਪਣੀ ਹਰਕਤਾਂ ਤੋਂ ਬਾਜ ਆ ਕੇ ਮੁਲਾਜ਼ਮਾਂ ਦੇ ਪਹਿਲ ਦੇ ਆਧਾਰ ਤੇ ਮੰਗਾਂ ਨਹੀਂ ਸੁਣਦੀ ਨਗਰ ਕੌਂਸਲਾਂ ਦੀ, ਤੇ ਜੋ ਹਾਲ ਦਿੱਲੀ ਦੇ ਵਿੱਚ ਹੋਇਆ, ਆਉਣ ਵਾਲੇ ਸਮੇਂ ਦੇ ਵਿੱਚ ਉਹਦੇ ਨਾਲ ਵੀ ਬੁਰਾ ਹਾਲ ਪੰਜਾਬ ਦੇ ਵਿੱਚ ਕੀਤਾ ਜਾਊਗਾ ਸਰਕਾਰ ਦਾ, ਅਗਰ ਜੇ ਸਾਡੀ ਅੱਜ ਸੁਣਵਾਈਆਂ ਨਾ ਹੋਈਆਂ। ਜੈ ਜਨਤਾ, ਜੈ ਸੰਘਰਸ਼, ਜਿੱਤ ਲੜਦੇ ਲੋਕਾਂ ਦੀ।
ਵਾਲਮੀਕੀ ਸ਼ਕਤੀ ਵਾਲ
ਅਮਰ ਰਹੇ। ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ।